ਹੈ, ਕੋਈ ਸਿਖਾਲਾ ਹੈ। ਅਗਲਾ ਤਾਂ ਦਿੰਦਾ ਹੈ। ਹਾਂ, ਅਗਲਾ ਤਾਂ ਕਿਨਕਾ ਕਿਨਕਾ ਭਰਾ ਭਰਾ ਦਿੰਦਾ ਸੀ। ਉਹ ਬੇੜਾ ਬਹਿ ਗਿਆ ਗਵਰਨਮੈਂਟ ਦਾ। ਬੁੜੇ ਦਾ ਬੁੜੇ ਦਾ ਡਾਂਗਾ ਮਾਰੀਆਂ ਸਾਡੇ ਉੱਥੇ ਉਹਦੇ ਪੁਲਾਂ ਤੇ। ਹਾਂ ਹਾਂ, ਤੀਏ ਦਿਨ ਜੀ ਕੰਮ ਹੋ ਗਿਆ, ਤੀਏ ਦਿਨ ਜੀ ਕੰਮ ਹੋ ਗਿਆ ਇਹ।
ਹੂੰ ਇਹਨਾਂ ਨੂੰ ਪਤਾ ਹੋਊ, ਇਹਨਾਂ ਨੂੰ ਇਹ ਨਹੀਂ ਪਤਾ। ਲੈ ਵੀ ਬਾਈ, ਹੈਲੋ ਸੁਖਪਾਲ ਬਾਈ, ਜੋ ਚਾਹ ਬਣ ਰਹੀ ਆ, ਚਾਹ ਪੀ ਕੇ ਜਾਇਓ ਬਾਈ।
ਜਾਣ ਨਹੀਂ ਦਿੰਦੇ, ਆਉਣ ਦਾ ਜਿਹੜਾ ਕੋਈ ਅੱਜ ਆਊਗਾ ਇਹਨਾਂ ਨੂੰ ਕਿਧਰੇ ਨਹੀਂ ਜਾਣ ਦਿੰਦੇ ਅੱਜ।
ਬਾਈ ਲਾਈਵ ਲਾਈਵ ਚੱਲ ਰਿਹਾ, ਲਾਈਵ।
ਜਾਣ ਨਹੀਂ ਦਿੰਦੇ ਅੱਜ ਅੱਜ ਕੇ ਜਾਣ ਨਹੀਂ ਦਿੰਦੇ।
ਮੇਰੇ ਘਰੇ ਯਾਰ ਮੈਨੂੰ ਰੋਜ਼ ਹੈਰਾਨ ਕਰਨਾ ਇਦਾਂ ਹੀ ਵਧੀਆ ਨਹੀਂ ਗੱਲ ਹੈਗੀ। ਹਾਂ
ਇਹ ਦਸ ਅੱਧ ਲੈਣਾ ਇਹ ਥੋੜਾ।
ਹਾਂਜੀ, ਮੈਂ ਚਮਕੌਰ ਸਿੰਘ ਘਨੁੜਕੀ। ਸੋ ਭਰਾਵੋ, ਸਾਡਾ ਕਿਸਾਨ ਮਜ਼ਦੂਰ ਮਜ਼ਦੂਰ ਮੋਰਚੇ ਦਾ, ਆਜ਼ਾਦ ਜਥੇਬੰਦੀ ਦਾ ਕੋਈ ਪ੍ਰੋਗਰਾਮ ਨਹੀਂ ਹੈਗਾ, ਪਰ ਚੌਥੇ ਪੰਜਵੇਂ ਦਿਨ ਇਸ ਤਰ੍ਹਾਂ ਪਰੇਸ਼ਾਨ ਕਰਨਾ ਮੇਰੇ ਘਰ ਦੇ ਵਿੱਚ ਵੜ ਕੇ। ਸੋ ਮੈਂ ਗੁਰੂ ਘਰ ਮੱਥਾ ਟੇਕਣ ਗਿਆ ਗਿਆ ਹੋਇਆ ਸੀ, ਇਕੱਲੇ ਇਕੱਲੇ ਕਮਰੇ 'ਚ ਵੜ ਕੇ ਦੇਖਿਆ ਗਿਆ। ਸੋ ਅਸੀਂ ਭੱਜੀਏ ਤਾਂ ਘਰੋਂ ਤਾਂ ਜੇ ਸਾਡਾ ਕੋਈ ਪ੍ਰੋਗਰਾਮ ਹੋਵੇ, ਅਸੀਂ ਕਿਤੇ ਪ੍ਰੋਗਰਾਮ ਕਰਨਾ ਹੋਵੇ, ਸਾਡਾ ਪ੍ਰੋਗਰਾਮ ਨਹੀਂ ਕਿਤੇ। ਸੋ ਸਾਨੂੰ ਤੀਏ ਚੌਥੇ ਦਿਨ ਪੁਲਿਸ ਇਦਾਂ ਹੈਰਾਨ ਕਰਦੀ ਆ। ਸੋ ਭਗਵੰਤ ਮਾਨ ਆ ਜਿਹੜਾ, ਭਰਾਵੋ, ਇਹ ਵੀਡੀਓ ਆ ਜਿਹੜੀ ਚੱਲਦੀ ਚੱਲਦੀ ਲਾਈਵ ਕਰ ਦੋ, ਕਿਉਂਕਿ ਮੇਰਾ ਸਾਰਾ ਨਗਰ ਆ ਜਿਹੜਾ ਉਰੇ ਆ ਚੁੱਕਿਆ, ਕਿਉਂਕਿ ਅਸੀਂ ਲੋਕਾਂ ਦੇ ਹਿੱਤਾਂ ਦੀ ਲੜਾਈ ਲੜਦੇ ਆ। ਅਸੀਂ ਜਿਹੜੇ ਲੋਕ ਆ, ਲੋਕਾਂ ਦੇ ਹਿੱਤਾਂ ਦੀ ਗੱਲ ਕਰਦੇ ਆ। ਜਿਹੜੀ ਸਰਕਾਰ ਆ ਉਹ ਘਬਰਾਈ ਹੋਈ ਆ। ਇਹ ਜਿਹੜਾ ਪ੍ਰਸ਼ਾਸਨ ਆ, ਚਾਰ ਵਜੇ ਤੋਂ ਲੈ ਕੇ ਭਰਾਵੋ ਘਰਾਂ ਦੇ ਵਿੱਚ ਇਸ ਤਰ੍ਹਾਂ ਰੇਡਾਂ ਮਾਰ ਰਿਹਾ। ਸੋ ਸਾਡਾ ਪ੍ਰੋਗਰਾਮ ਨਾ ਹੋਣ ਦੇ ਬਾਵਜੂਦ ਵੀ, ਸੋ ਬੇਨਤੀ ਆ, ਜਿੱਥੇ ਤੱਕ ਵੀ ਇਹ ਵੀਡੀਓ ਜਾਂਦੀ ਆ ਸ਼ੇਅਰ ਕਰ ਦਿਓ, ਕਿਉਂਕਿ ਚਾਰ ਵਜੇ ਆ ਕੇ, ਪੰਜ ਵਜੇ ਆ ਕੇ ਸਾਡੇ ਘਰਾਂ ਦੇ ਵਿੱਚ ਵੜਨਾ, ਇਹ ਇਹ ਵੀ ਹੋ ਸਕਦਾ ਵੀ ਸਾਡੇ ਘਰਾਂ ਦੇ ਵਿੱਚ ਸਾਡੇ ਚਾਹੇ ਮੁਲਾਜ਼ਮ ਭਰਾ ਨੇ ਇਹ ਭਰਾਵੋ, ਸਾਡੇ ਘਰਾਂ ਦੇ ਵਿੱਚ ਕੀ ਰੱਖਦੇ ਨੇ, ਉਸ ਤੋਂ ਬਾਅਦ ਸਾਡੇ ਤੇ ਪਰਚੇ ਪਾ ਦੇਣਗੇ ਇਹ। ਸੋ ਸਾਨੂੰ ਇਹ ਵੀ ਡਰ ਆ, ਕਿਉਂਕਿ ਸਰਕਾਰ ਬਖਲਾਹਟ ਦੇ ਵਿੱਚ ਆ, ਕਿਸਾਨਾਂ ਤੋਂ ਡਰੀ ਹੋਈ ਆ, ਜਿਹੜੇ ਲੋਕਾਂ ਦੀ ਗੱਲ ਕਰਦੇ ਨੇ, ਕਾਰਪੋਰੇਟਾਂ ਦੀ ਕਠਪੁਤਲੀ ਬਣੀ ਹੋਈ ਆ ਸਰਕਾਰ। ਸੋ ਆ ਪ੍ਰਸ਼ਾਸਨ ਆ ਜਿਹੜਾ ਉਰੇ ਸਾਨੇ ਰੋਕਿਆ ਹੋਇਆ। ਸੋ ਮੈਨੂੰ ਲੈਣ ਆਏ ਸੀ, ਨਹੀਂ ਜਾਵਾਂਗੇ ਕਿਉਂਕਿ ਸਾਡਾ ਪ੍ਰੋਗਰਾਮ ਨਹੀਂ, ਸਾਨੂੰ ਘਰਾਂ ਦੇ ਵਿੱਚ ਕੰਮ ਵੀ ਨਹੀਂ ਕਰਨ ਦਿੰਦੇ। ਅਸੀਂ ਕਿਰਤੀ ਲੋਕ ਆ, ਅਸੀਂ ਖੇਤਾਂ ਦੇ ਵਿੱਚ ਕੰਮ ਕਰਨ ਵਾਲੇ ਆ। ਅਸੀਂ ਮੱਝਾਂ ਡੰਗਰ ਰੱਖੇ ਨੇ, ਪੱਠੇ ਵੱਢਣੇ ਨੇ, ਮੋਟਰਾਂ ਚਲਾਉਣੀਆਂ ਨੇ। ਸੋ ਇਹ ਸਾਨੂੰ ਕੰਮ ਨਹੀਂ ਕਰਨ ਦਿੰਦੇ। ਸੋ ਇਹ ਸਰਕਾਰ ਦੀ ਜਿਹੜੀ ਨੀਤੀ ਆ, ਸੋ ਸਮਝ ਲਓ ਕਿ ਕਿਸ ਤਰ੍ਹਾਂ ਦੀ ਨੀਤੀ ਆ ਇਹ।
ਸੋ ਜੇ ਕੋਈ ਚੋਰ ਫੜਨਾ ਹੋਵੇ ਨਾ ਭਰਾਵੋ ਇਹਨਾਂ ਨੇ, ਜਾਂ ਕੋਈ ਚਿੱਟੇ ਵਾਲਾ ਫੜਨਾ ਹੋਵੇ, ਸੋ ਉਹਦਾ ਨਹੀਂ ਇਹ ਜਾਂਦੀਆਂ, ਪਰ ਸਾਢੇ ਪੰਜ ਵਜੇ ਚਾਰ ਵਜੇ ਘਰਾਂ ਦੇ ਵਿੱਚ ਇਸ ਤਰ੍ਹਾਂ ਛਾਪੇ ਮਾਰਨੇ। ਇਹ ਸਰਕਾਰ ਜਿਹੜੀ ਬੁਖਲਾਹਟ ਦੇ ਵਿੱਚ ਆਈ ਹੋਈ ਆ, ਸਰਕਾਰ ਪੂਰੀ ਤਰ੍ਹਾਂ ਡਰੀ ਹੋਈ ਆ ਇਹ ਕਿਰਤੀ ਲੋਕਾਂ ਤੋਂ। ਸੋ ਪੁਲਿਸ ਵਾਲੇ ਵੀਰ ਨੇ ਜਿਹੜੇ ਉਰੇ ਸਾਨੇ ਰੋਕੇ ਹੋਏ ਨੇ।
ਉਹਨੇ ਮਟਰ ਤੋੜਨਾ ਹੋਵੇ ਉੱਥੇ ਲੈ ਜਾਂਦੇ ਇਹਨਾਂ ਨੂੰ ਮਟਰ ਸਾਰੇ ਗੋਹੇ
ਬੰਦ ਕਰੋ ਇਹਨਾਂ ਨੂੰ,
ਗੋਹੇ ਟੋਕਰੇ ਚਕਾਉਣੇ ਇਹਨਾਂ ਨੂੰ।
ਚੰਗੀਆਂ ਗੱਡੀਆਂ ਦਿੱਤੀਆਂ ਗਵਰਨਮੈਂਟ ਨੇ ਇਹਨਾਂ ਨੂੰ ਵੀ ਤੁਸੀਂ ਚਲੋ ਭਾਈ।
ਗੁਰੂ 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 ਤੂੰ ਫੋਨ ਕਰ ਸਾਰਿਆਂ ਨੂੰ, ਫੋਨ ਕਰ ਦੇ ਭੈਣ ਜਰਾ ਉਹਨਾਂ ਨੂੰ, ਜਰਨੈਲ ਨੂੰ, ਸਾਰਿਆਂ ਨੂੰ ਕਹਿ ਵੀ ਆ ਜਾਓ,
ਚਾਹ ਤਾਂ ਬਣੀ ਪਈ ਆ, ਚੱਕ ਕੇ ਲਈ ਕੇਬਲ ਅੰਦਰੋਂ। ਮੈਂ ਸ਼ਰਮ ਨਹੀਂ ਲੱਗਦੀ।
ਆ ਜਾਓ। ਹਾਂ ਪਿਲਾਵਾਂਗੇ, ਪਿਲਾਵਾਂਗੇ, ਪ੍ਰਸ਼ਾਦਾ ਵੀ, ਪ੍ਰਸ਼ਾਦਾ ਵੀ ਛਕਾਵਾਂਗੇ, ਚਾਹ ਵੀ ਪਿਲਾਵਾਂਗੇ ਤੁਹਾਨੂੰ।
ਚੱਲ ਉਹਨੂੰ ਸਾਂਭ ਲੈ, ਕੁੜੀ ਨੂੰ ਸਾਂਭ ਲੈ।
ਕੁੜੀ ਤਿਆਰ ਕਰ ਦੇ, ਕੁੜੀ ਨੂੰ ਤਿਆਰ ਕਰ, ਚਾਚੀ ਨੂੰ ਬੁਲਾਈ ਮਾੜੀ। ਚਾਚੀ, ਚਾਚੀ ਆਈ ਹੂੰ ਚਾਚੀ ਬੋਲੀ ਬੋਲੀ ਮਾੜਾ ਜਿਹਾ ਆਈ ਤਾਂ ਕਿੱਥੇ ਫੜਨੇ ਆਉਂਦੇ ਨੇ, ਕਿਵੇਂ ਘਰਾਂ ਦੇ ਵਿੱਚ ਏਦਾਂ ਆਉਂਦੇ ਨੇ, ਬਸ ਐਨ ਠੰਡੇ ਮੱਤੇ ਨਾਲ ਚੱਲੀ ਬਸ ਖੜਾ।
ਕੀ ਬੋਲਾਂ, ਕੀ ਬੋਲਾਂ, ਦੱਸੋ। ਹਾਂ ਵੀ ਤੇ ਇਹ ਮੁਲਾਜ਼ਮ ਲੋਕ ਰੋਜ਼ ਸਾਡੇ ਘਰਾਂ ਚ ਆ ਕੇ ਛਾਪੇ ਮਾਰਦੇ ਨੇ। ਇਹ ਜਦੋਂ ਚਿੱਟਾ ਵਿਕਦਾ ਉਦੋਂ ਇਹ ਕਿਉਂ ਨਹੀਂ ਹਟਾ ਰਹੇ? ਜਦੋਂ ਇਹਨਾਂ ਨੇ ਭੁੱਕੀਆਂ ਫੀ ਫੀਮਾਂ ਦੇ ਤੇ ਤਾਂ ਇਹ ਰਾੜ ਲਾਉਂਦੇ ਨੇ ਵੀ ਕਹਿੰਦੇ ਨੇ ਵੀ ਕਿ ਇਹਦੇ ਨਾਲ ਕਿ ਸਾਨੂੰ ਹੁਣ ਮਿਲਦੀ ਨਹੀਂ, ਇਕੱਤੀ ਮਾਰਚ ਆ ਰਹੀ ਹੈ। ਇਹ ਜਦੋਂ ਚਿੱਟਾ ਵਿਕਦਾ, ਚਿੱਟੇ ਦੇ ਵਿੱਚ ਸੀਟਾਂ ਵਾਲੇ ਸਾਰੇ ਲਵੇ ਲਵੇ ਰੱਖੇ ਉਹ ਤੇ ਵਿਕ ਰਹੇ ਨੇ, ਉਦੋਂ ਇਹ ਮੁਲਾਜ਼ਮ ਕਿੱਥੇ ਗਏ ਹੋਏ ਨੇਗੇ? ਇਹ ਕਾਹਤੋਂ ਨਹੀਂ ਮੁਲਾਜ਼ਮ ਉਦੋਂ ਫੜਦੇ? ਇਹਨਾਂ ਦੇ ਵੀ ਪੁੱਤ ਧੀ ਹੋਣਗੇ ਗਾਹਾਂ। ਜਿਹੜੇ ਜਵਾਕ ਮੈਨੇ ਮਾਵਾਂ ਦੇ ਪੁੱਤ ਕਰ ਰਹੇ ਨੇ, ਇਹ ਆਪਦੇ ਢਿੱਡ ਤੇ ਹੱਥ ਧਰ ਕੇ ਦੇਖਣ ਵੀ ਮਾਵਾਂ ਕਿਵੇਂ ਦੁਖੀ ਹੋ ਰਹੀਆਂ ਨੇਗੀਆਂ। ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਘਰਾਂ ਦੇ ਵਿੱਚ ਆ ਕੇ ਛਾਪੇ ਮਾਰਦੇ ਨੇ? ਜੇ ਕਿਸੇ ਦੇ ਬੱਚੇ ਦਾ ਜਾਂ ਕੋਈ ਬਲੱਡ ਵੱਧ ਕੇ ਜਾਂ ਕਈ ਵਾਰੀ ਅਟੈਕ ਹੋ ਸਕਦਾ ਹੈਗਾ। ਸਾਡੀ ਨੂੰਹ ਹੈ, ਉਹ ਨੂੰਹ ਦਾ ਬਲੱਡ ਵੱਧਦਾ ਗਾ, ਇਹਨਾਂ ਨੂੰ ਵੀ ਅਟੈਕ ਹੋ ਸਕਦਾ। ਬੱਚੀ ਆ ਛੋਟੀ ਜਿਹੀ ਬਾਰਾਂ ਤੇਰਾਂ ਸਾਲ ਦੀ, ਮਸਾਂ ਦੇਖੀ ਤੀ ਉਹ, ਉਹਦਾ ਵੀ ਵਿਚਾਰੀ ਉਹ ਕੁੜੀ ਦੇ ਲੱਗ ਮੈਂ ਤੜਫ ਰਹੀ ਹੈਗੀ। ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਤੀਏ ਦਿਨ ਆ ਕੇ ਇਹ ਛਾਪੇ ਮਾਰਦੇ ਨੇ ਸਾਡੇ ਘਰਾਂ 'ਚ ਆ ਕੇ? ਇੰਨੀ ਪਰੇਸ਼ਾਨ ਕਰ ਰੱਖਿਆ ਸੀ ਇਹਨਾਂ ਨੇ, ਸਾਨੂੰ ਟੁੱਕ ਨਹੀਂ ਖਾਣ ਦੇ ਰਹੇ। ਦੇਖ ਇਹਨਾਂ ਨੇ ਜਦੋਂ ਉੱਥੋਂ ਸੰਭੂ ਤੋਂ ਚੋਰੀ ਤੋਂ ਗਾਹੋਂ ਟਰਾਲੀਆਂ ਚੋਰੀ ਹੋਈਆਂ ਨੇ, ਉਦੋਂ ਵੀ ਇਹਨਾਂ ਦੇ ਸਾਂਭਣ ਵਾਲੇ ਹੋਈਆਂ ਨੇ ਸਾਰਾ ਕੁਝ। ਉਦੋਂ ਕਿਉਂ ਨਹੀਂ ਹੋਇਆ ਸਾਰਾ ਕੁਝ? ਇਹਨਾਂ ਦੇ ਕਾਰਨ ਹੀ ਹੁੰਦਾ ਪੁਲਿਸ ਮੁਲਾਜ਼ਮਾਂ ਦੇ ਯਾਰ, ਭਗਵੰਤ ਮਾਨ ਦੇ। ਹੁਣ ਕਿਹੜਾ ਭਗਵੰਤ ਮਾਨ ਭੈਣ ਦਾ ਖਸਮ ਕਹਿੰਦਾ ਸੀ ਉਦੋਂ, ਕਹਿੰਦਾ ਮੈਂ ਚਿੱਟਾ ਨਹੀਂ ਵਿਕਣ ਦਿੰਦਾ, ਮੈਂ ਮਹੀਨੇ 'ਚ ਹਟਾ ਦੂੰ। ਹੁਣ ਉਹ ਕਿੱਥੇ ਮਰ ਗਿਆ? ਉਹ ਤਾਂ ਮਿਲਿਆ ਤਾਂ ਸਹੀ, ਜੇ ਉਹਨੂੰ ਪਾੜ ਕੇ ਨਾ ਧਰ ਦਈਏ।
ਕਿਤੇ ਤਾਂ ਮਿਲੇ ਉਹ, ਗੱਲ ਤਾਂ ਕਰੇ ਮਾਈਆਂ ਨਾਲ ਆ ਕੇ। ਜਦੋਂ ਵੋਟਾਂ ਵੇਲੇ ਹੱਥ ਬੰਨ੍ਹਦਾ ਫਿਰਦਾ ਸੀ, ਕਹਿੰਦਾ ਮੈਂ ਮਹੀਨੇ 'ਚ ਚਿੱਟਾ ਖਤਮ ਕਰ ਦੂੰਗਾ।
ਹੁਣ ਕਿਉਂ ਨਹੀਂ ਕਰਿਆ?
ਹੁਣ ਕਿਉਂ ਨਹੀਂ ਬੰਦ ਕਰਿਆ ਉਹਨੇ ਚਿੱਟਾ?
ਹੁਣ ਕਰੇ।
ਕੱਲੇ ਕੱਲੇ ਜਵਾਕ ਦੇ ਜਿਹੜੇ ਮਾਮਾ ਦੇ ਪੁੱਤ ਮਰਵਾਤੇ ਇੰਨੇ ਨੇ ਕੁ, ਉਹਨਾਂ ਨੂੰ ਵੀ ਬੰਦ ਕਰੇ ਫਿਰ।
ਹਾਂ, ਪੁੱਤ ਮਰਵਾ ਤੇ ਰੁੰਨੇ ਨੇ। ਹਾਂ, ਡੋਡੇ ਕਹਿੰਦੇ ਨੇ ਵੀ ਡੋਡੇ ਮਿਲਦੇ ਨਹੀਂ ਹੈਗੇ ਕਿ ਅਸੀਂ ਆ ਕੇ ਇਕੱਤੀ ਮਾਰਚ ਆ ਰਹੀ ਹੈ, ਇਕੱਤੀ ਮਾਰਚ ਆ ਰਹੀ ਹੈ।
ਹਾਂ, ਸਭ ਕੁਝ ਮਿਲਦਾ। ਉਹਨਾਂ ਵਾਸਤੇ ਕੱਢੇ ਹੋਏ ਨੇ।
ਗੋਲੀ ਤੇ ਜਾਣੇ ਨੇ ਤਪਾ ਰੱਖਿਆ ਸੌਂਕਾ ਦੀ।
ਹਾਂਜੀ, ਇਹ ਸਨ ਸਾਡੀ ਇਕਾਈ ਪ੍ਰਧਾਨ, ਸਾਡੀ ਚਾਚੀ।
ਕਿਉਂ ਨਹੀਂ ਖਾਂਦੇ ਰੇ?
ਸੋ ਇਹ ਦੱਸਣਾ ਚਾਹੁੰਦੇ ਆ ਤੁਹਾਡੇ ਮਾਧਿਅਮ ਰਾਹੀਂ ਭਰਾਵੋ, ਜਿਹੜੀ ਗੱਲ ਕਰਕੇ ਗਈ ਆ ਇਹ ਟਰਾਲੀਆਂ ਵਾਲੀ, ਸੋ ਇਹ ਪੁਲਿਸ ਵੀ ਬੈਠੀ ਆ, ਉਹ ਨਾਭੇ ਦੇ ਵਿੱਚੋਂ ਧਰਤੀ ਦੇ ਵਿੱਚੋਂ ਵੀ ਟਰਾਲੀਆਂ ਕੱਢਤੀਆਂ, ਉਹਨਾਂ ਦੇ ਘਰਾਂ ਦੇ ਵਿੱਚ ਪਏ ਹੋਏ ਟਾਇਰ ਵੀ ਕੱਢਤੇ। ਔਰ ਇਹਨਾਂ ਨੂੰ ਹੋਰ ਵੀ ਪਤਾ ਵੀ ਕਿਹਦੇ ਕਿਹਦੇ ਘਰਾਂ ਦੇ ਵਿੱਚ ਕਿਹੜਾ ਕਿਹੜਾ ਸਾਜੋ ਸਮਾਨ ਆ ਜਿਹੜਾ ਸੰਭੂ ਬਾਰਡਰ ਤੋਂ ਚੋਰੀ ਹੋਇਆ ਉਹ ਪਿਆ, ਸਾਰਾ ਪੁਲਿਸ ਨੂੰ ਪਤਾ, ਐਸਐਸਪੀ ਨੂੰ ਪਤਾ, ਐਸਐਚਓ ਨੂੰ ਪਤਾ, ਏਐਸਆਈਆਂ ਨੂੰ ਪਤਾ, ਸਭ ਨੂੰ ਪਤਾ ਕਿਹਦੇ ਘਰਾਂ ਦੇ ਵਿੱਚ ਆਇਆ, ਕੌਣ ਕੌਣ ਲੈ ਕੇ ਆਏ ਨੇ। ਸੋ ਚੋਰਾਂ ਦੇ ਘਰੇ ਨਹੀਂ ਜਾਂਦੇ, ਸਾਡੇ ਕਿਰਤੀ ਲੋਕਾਂ ਦੇ ਘਰੇ ਸਾਨੂੰ ਇਹ ਕੰਮ ਨਹੀਂ ਕਰਨ ਦਿੰਦੇ, ਨਾ ਸਾਨੂੰ ਇਹ ਖੇਤਾਂ 'ਚ ਜਾਣ ਦਿੰਦੇ ਨੇ, ਪਾਣੀ ਲਾਉਣ ਦਿੰਦੇ ਨੇ, ਨਾ ਸਾਨੂੰ ਮੱਝਾਂ ਨੂੰ ਪਾਣੀ ਪਿਲਾਉਣ ਦਿੰਦੇ ਨੇ, ਕਿਉਂਕਿ ਇਹਨਾਂ ਦਾ ਕੰਮ ਹੋ ਗਿਆ ਤੀਏ ਦਿਨ ਦਾ। ਤੀਏ ਦਿਨ ਇਹ ਇਸ ਤਰ੍ਹਾਂ ਘਰਾਂ ਦੇ ਵਿੱਚ ਆਉਣਾ, ਸਾਨੂੰ ਤੰਗ ਪਰੇਸ਼ਾਨ ਕਰਨਾ। ਇਹ ਕਹਿੰਦੇ ਨੇ ਕਿ ਜਿਹੜੇ ਲੋਕ ਨੇ ਲੋਕ ਹਿੱਤਾਂ ਦੀ ਗੱਲ ਕਰਦੇ ਨੇ, ਉਹਨਾਂ ਨੂੰ ਇਸ ਤਰ੍ਹਾਂ ਦਬਾ ਲਾਂਗੇ ਅਸੀਂ, ਉਹਨਾਂ ਨੂੰ ਝੁਕਾ ਲਾਂਗੇ, ਉਹਨਾਂ ਨੂੰ ਡਰਾ ਲਾਂਗੇ, ਉਹਨਾਂ ਦੇ ਪਰਿਵਾਰ ਨੂੰ ਡਰਾ ਲਾਂਗੇ, ਉਹਨਾਂ ਦੇ ਘਰਦਿਆਂ ਨੂੰ, ਉਹਨਾਂ ਦੇ ਬੱਚਿਆਂ ਨੂੰ ਡਰਾ ਦਾਂਗੇ ਅਸੀਂ ਕਿ ਇਹ ਅੰਦੋਲਨ ਦੇ ਵਿੱਚ ਨਾ ਜਾਣ ਦੇਣ। ਇਹ ਕਦੇ ਵੀ ਨਹੀਂ ਹੋਊਗਾ, ਨਾ ਅਸੀਂ ਡਰਨ ਵਾਲੇ ਆ, ਨਾ ਝੁਕਣ ਵਾਲੇ ਆ। ਸੋ ਇਹ ਵੀਡੀਓ ਰਾਹੀਂ ਅਸੀਂ ਕਹਿਣਾ ਚਾਹੁੰਦੇ ਆ ਸਰਕਾਰ ਨੂੰ, ਚਾਹੇ ਐਸਐਸਪੀ ਹੋਵੇ, ਚਾਹੇ ਉਹ ਭਗਵੰਤ ਮਾਨ ਦੀ ਸਰਕਾਰ ਹੋਵੇ, ਸਾਡੇ ਘਰਾਂ ਦੇ ਵਿੱਚ ਇਸ ਤਰ੍ਹਾਂ ਵੜਨਾ, ਕਿਉਂਕਿ ਅਸੀਂ ਤਾਂ ਇਹ ਚੀਜ਼ ਤੋਂ ਵੀ ਡਰਦੇ ਹਾਂ ਕਿ ਇਹ ਸਾਡੇ ਘਰਾਂ ਦੇ ਵਿੱਚ ਨਸ਼ਾ ਰੱਖ ਕੇ, ਕਿਸੇ ਵੀ ਤਰ੍ਹਾਂ ਦਾ ਕੋਈ ਚਿੱਟਾ ਰੱਖ ਕੇ, ਕੋਈ ਹੋਰ ਕੈਮੀਕਲ ਨਸ਼ਾ ਰੱਖ ਕੇ ਸਾਨੂੰ ਇਹ ਦੋਸ਼ੀ ਬਣਾ ਦੇਣ, ਸਾਨੂੰ ਬੰਧਕ ਬਣਾ ਦੇਣ, ਕਿਉਂਕਿ ਅਸੀਂ ਜਨਮ ਤੋਂ ਲੈ ਕੇ ਹੁਣ ਤੱਕ ਕਦੇ ਕਿਸੇ ਵੀ ਨਸ਼ੇ ਨੂੰ ਹੱਥ ਨਹੀਂ ਲਾਇਆ। ਸਾਨੂੰ ਇਹ ਡਰ ਆ ਸਾਡੇ ਘਰਾਂ ਦੇ ਵਿੱਚ ਇਸ ਤਰ੍ਹਾਂ ਪੁਲਿਸ ਨਾ ਵੜੇ ਆ ਕੇ। ਸੋ ਚਲਦੀ ਚਲਦੀ ਵੀਡੀਓ ਬਾਈ ਸ਼ੇਅਰ ਕਰ ਦਿਓ, ਜਿਹੜੇ ਪੁਲਿਸ ਮੁਲਾਜ਼ਮ ਸਵੇਰ ਤੋਂ ਲੈ ਕੇ ਇਹ ਸਾਨੂੰ ਤੰਗ ਪਰੇਸ਼ਾਨ ਕਰ ਰਹੇ ਨੇ।